ਅਸੀਂ ਇਹ ਕਹਿਣਾ ਚਾਹਾਂਗੇ ਵੀ ਵੀਰ ਮੇਰੇ, ਹੁਣ ਕਿਤੇ ਵੀ ਲੰਗਰ ਲੈ ਕੇ ਆਓ, ਐਨੀਆਂ ਸੰਸਥਾ ਜਿਵੇਂ ਲਾਧੂਕਾ ਮੰਡੀ 'ਚ ਇੱਥੇ ਲੰਗਰ ਪੱਕ ਰਿਹਾ, ਲਾਧੂਕਾ ਪਿੰਡ 'ਚ ਪੱਕ ਰਿਹਾ, ਗੰਜੂ ਵਾਸਤੇ ਪੱਕ ਰਿਹਾ, ਰਾਣੇ ਪੱਕ ਰਿਹਾ, ਇਹਨਾਂ ਦੇ ਫੋਨ ਨੰਬਰ ਦਿੱਤੇ ਹੋਏ ਨੇ, ਇਹਨਾਂ ਨਾਲ ਸੰਪਰਕ ਕਰਕੇ ਆਓ, ਐਵੇਂ ਨਾ ਆਓ। ਬਾਈ ਜੀ, ਲੰਗਰ ਬਹੁਤ ਰਾਸ਼ਨ ਆ ਗਿਆ, ਬਹੁਤ ਆ ਗਿਆ ਜੀ,
ਜੀ।
ਤੇ ਐਵੇਂ ਰਾਸ਼ਨ ਲਿਆਂਦਾ। ਹੁਣ ਰਾਤ ਭਾਜੀ ਆਏ ਸੀ, ਇੱਕ ਲੰਗਰ ਲੈ ਕੇ ਆਏ ਸੀ, ਉਹਨਾਂ ਕੋਲੇ ਚਾਲੀ ਪੰਜਾਹ ਟਰਾਲੀਆਂ ਲੰਗਰ ਸੀ ਰਾਸ਼ਨ ਦੀਆਂ। ਉਹ ਬਾਈ ਅੱਗੇ ਗਿਆ ਸੀ, ਐਨੇ ਡਰੇ ਹੋਏ ਬੰਦੇ ਆਏ ਵਾਪਸੀ, ਉਹਨਾਂ ਨੂੰ ਇੱਥੇ ਰਾਤ ਬਿਸਤਰੇ ਦਿੱਤੇ, ਲੰਗਰ ਦਿੱਤਾ। ਲੰਗਰ ਖਾ ਕੇ ਭਾਜੀ ਸੌਣ ਲੱਗਿਆ, ਇੱਥੋਂ ਤੱਕ ਡਰੇ ਹੋਏ ਸੀ, ਪ੍ਰਸ਼ਾਸਨ ਕੋਲ ਬੈਠਾ ਸੀ, ਮੈਨੂੰ ਕਹਿੰਦੇ ਭਾਜੀ ਸਵੇਰੇ ਤੁਸੀਂ ਪੈਸੇ ਤਾਂ ਨਹੀਂ ਮੰਗਦੇ? ਇਹੋ ਜਿਹੇ ਲੋਕ ਸੀ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਡਰਾ ਰੱਖਿਆ ਸੀ।
ਕਿਸ ਗੱਲ ਦੇ?
ਉਹ ਵਿਚਾਰੇ ਰਾਤ ਸੁੱਤੇ, ਸਵੇਰੇ ਉੱਠ ਕੇ ਸਾਡੇ ਕੋਲੋਂ ਗਏ। ਅਸੀਂ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਭਰਾ ਸੰਪਰਕ ਕਰਕੇ ਆਇਆ ਕਰੋ, ਐਵੇਂ ਨਾ ਆਇਆ ਕਰੋ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਆਪ ਆ ਕੇ ਸੇਵਾ ਕਰਿਆ ਕਰੋ, ਆਪ ਆ ਕੇ ਆਪਦੇ ਹੱਥੀਂ ਆ ਕੇ ਲੰਗਰ ਪਕਾਓ ਅਤੇ ਸਾਡੇ ਨਾਲ ਮਿਲ ਕੇ ਸੇਵਾ ਕਰਿਆ ਕਰੋ, ਤਾਂ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਸਾਡਾ ਲੰਗਰ ਇਹਨਾਂ ਜਨਤਾ ਦੇ ਲੇਖੇ ਲੱਗ ਗਿਆ ਵੀਰ ਜੀ।
ਜੀ ਜੀ ਜੀ।
ਇਸ ਕਰਕੇ ਬੇਨਤੀ ਕਰਦੇ ਹਾਂ ਵੀ ਫੋਨ ਕਰਕੇ ਆਇਆ ਕਰੋ। ਭਾਜੀ ਬਾਹਰ ਬੋਰਡ ਲੱਗਿਆ, ਫੋਨ ਨੰਬਰ ਭਾਜੀ ਹਰਾਂ ਦੇ ਦੇ ਰੱਖੇ ਨੇ ਸਰਪੰਚ ਸਾਹਿਬ ਦੇ, ਇਹਨਾਂ ਨਾਲ ਸੰਪਰਕ ਕਰਕੇ ਆਇਆ ਕਰੋ, ਐਵੇਂ ਨਾ ਆਇਆ ਕਰੋ।
ਜੀ, ਠੀਕ ਹੈ।
ਇਸ ਤੋਂ ਬਾਅਦ ਇਹਨਾਂ ਨੂੰ ਮਹੀਨੇ ਬਾਅਦ ਪੰਦਰਾਂ ਹੋਰ ਡੇਢ ਮਹੀਨੇ ਬਾਅਦ ਪਾਣੀ ਉਤਰ ਜਾਏਗਾ, ਆਪਾਂ ਇਹਨਾਂ ਦਾ ਮੁੜ ਵਸੇਬਾ ਕਰਾਉਣਾ। ਉਹਦੇ ਵਾਸਤੇ ਭਾਜੀ ਮੰਨ ਲਓ ਰਾਸ਼ਨ ਸਟਾਕ ਕਰ ਲਓ, ਪੈਸਾ ਸਟਾਕ ਕਰ ਲਓ, ਉੱਥੇ ਖਾਦ, ਬੀਜ, ਡੀਜ਼ਲ ਜੋ ਇਹਨਾਂ ਨੂੰ ਲੋੜ ਪੈਣੀ, ਆਪਾਂ ਜਿਹੜੇ ਮੇਰੇ ਵੀਰ ਭਰਾਵਾਂ ਕੋਲ ਟਰੈਕਟਰ ਹੈਗੇ ਨੇ, ਆਪਾਂ ਟਰੈਕਟਰ ਲਿਆ ਕੇ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਬਾਈ ਇਹਨਾਂ ਨੂੰ ਮੰਨ ਲਓ ਫਸਲ ਬੀਜ ਕੇ ਦੇਣੀ ਪੈਣੀ ਹੈ। ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਭਰਾ ਮੇਰੇ, ਵੀਰ ਮੇਰੇ, ਰਾਸ਼ਨ ਲਿਆਉਣ ਦੀ ਲੋੜ ਨਹੀਂ। ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰ ਲੀਆਂ, ਸਭ ਦੇ ਸੰਪਰਕ ਦਿੱਤੇ ਹੋਏ ਨੇ ਭਾਜੀ, ਉਹਨਾਂ ਨੂੰ ਫੋਨ ਕਰਕੇ ਆਇਆ ਕਰੋ, ਐਵੇਂ ਆਉਣ ਦੀ ਲੋੜ ਨਹੀਂ ਭਾਜੀ। ਰਾਸ਼ਨ ਬਹੁਤ ਹੋ ਗਿਆ ਇਹਨਾਂ ਲੋਕਾਂ ਕੋਲ ਬਹੁਤ, ਸਿਰਫ ਇਹਨਾਂ ਨੂੰ ਹਰੇ ਚਾਰੇ ਤੇ ਤੂੜੀ ਦੀ ਲੋੜ ਹੈ, ਉਹ ਵੀ ਇੱਕ ਵਾਰੀ ਬਹੁਤ ਪਈ ਭਾਜੀ, ਉਹ ਵੀ ਲੋੜ ਅਨੁਸਾਰ ਲਿਆਓ, ਐਵੇਂ ਟਰਾਲੇ ਲਾਉਣ ਦਾ ਕੋਈ ਫਾਇਦਾ ਨਹੀਂ ਵੀਰ। ਧੰਨਵਾਦ ਭਰਾ।
ਠੀਕ।